ਹਿੰਮਤ ਸਿੰਘ ਨਗਰ ਹੈ, ਜਿਹੜਾ ਥਾਣਾ ਦੁੱਗਰੀ ਦਾ ਏਰੀਆ ਪੈਂਦਾ, ਏਸੀਪੀ ਸਾਊਥ ਹਰਜਿੰਦਰ ਸਿੰਘ। ਇਹਦੇ ਵਿੱਚ ਜਿਹੜਾ ਇੱਕ ਵਿਕਰਮਜੀਤ ਸਿੰਘ ਏਲੀਅਸ ਸ਼ਿੰਦਾ, ਜੋ ਉਹਦਾ ਪ੍ਰੀਵੀਅਸ ਰਿਕਾਰਡ ਇਹ ਹੈ, ਇਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ ਤੇ ਇਹ ਸਾਨੂੰ ਤਿੰਨ ਸੌ ਸੱਤ ਦਾ ਰੀਸੈਂਟਲੀ ਇੱਕ ਮੁਕੱਦਮਾ, ਉਹ 'ਚ ਵੀ ਵਾਂਟਡ ਹੈ। ਅੱਜ ਇਹਦੇ ਘਰ ਦੀ ਜਿਹੜੀ ਇੱਥੇ ਰੇਡ ਕੀਤੀ ਗਈ, ਸਰਚ ਦੌਰਾਨ ਸਾਡੇ ਐਸਐਚਓ ਨੇ ਜਿਹੜਾ ਉੱਥੇ ਉਹ ਐਨਡੀਪੀਐਸ ਦੀ ਇਤਰਾਜ਼ਯੋਗ ਚੀਜ਼ਾਂ ਵੀ ਮਿਲੀਆਂ, ਪਲੱਸ ਐਕਸਾਈਜ਼ ਸ਼ਰਾਬ ਵੀ ਮਿਲੀ ਇਲੀਗਲ। ਤਾਂ ਉਹ ਅਸੀਂ ਹੁਣ ਇਹਨੂੰ ਕਬਜ਼ੇ 'ਚ ਲੈ ਕੇ ਫਰਦਰ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਮੁਕੱਦਮਾ ਦਰਜ ਕਰ ਰਹੇ ਹਾਂ।
ਤੇ ਫਰਾਰ ਹੈਗਾ ਜੀ?
ਹਾਂ, ਇਹ ਫਰਾਰ ਹੈ, ਬਟ ਇੱਥੇ ਪਤਾ ਲੱਗਾ ਸੀ ਵੀ ਇਹ ਅਗਾਹੇ ਬਗਾਹੇ ਇਸ ਜਗ੍ਹਾ ਤੇ ਆਉਂਦਾ ਔਰ ਲੁਕ ਛੁਪ ਕੇ ਰਹਿੰਦਾ।
ਸਰ, ਕੀ ਕੀ ਪਿਛਲਾ ਰਿਕਾਰਡ ਕੀ ਹੈ ਇਹਦਾ ਪੁਰਾਣਾ ਰਿਕਾਰਡ?
ਇਹਦਾ ਰਿਕਾਰਡ, ਇਹਦੇ ਖਿਲਾਫ ਪਹਿਲੋਂ ਤਿੰਨ ਮੁਕੱਦਮੇ ਐਨਡੀਪੀਐਸ ਦੇ ਦਰਜ ਹੈ, ਇੱਕ ਕੁਝ ਦਿਨ ਪਹਿਲੋਂ ਇਹਦੇ ਤਿੰਨ ਸੌ ਸੱਤ ਦਾ ਦਰਜ ਹੈ। ਤਾਂ ਮਾੜਾ ਰਿਕਾਰਡ ਹੈ, ਐਨਡੀਪੀਐਸ ਨਾਲ ਰਿਲੇਟਡ ਹੈ। ਉਸ ਮੁਹਿੰਮ ਦੇ ਤਹਿਤ ਜਿਹੜੇ ਅੱਜ ਇਹਦੀ ਇਹਦੇ ਘਰ ਦੀ ਇੱਥੇ ਸਰਚ ਕੀਤੀ ਗਈ ਸੀ, ਸਰਚ ਦੌਰਾਨ ਜਿਹੜੀਆਂ ਸਾਨੂੰ ਐਨਡੀਪੀਐਸ ਤੇ ਐਕਸਾਈਜ਼ ਨਾਲ ਸੰਬੰਧਿਤ ਚੀਜ਼ਾਂ ਮਿਲੀਆਂ, ਉਹਨਾਂ ਦਾ ਅਸੀਂ ਹੁਣ ਮੁਕੱਦਮਾ ਦਰਜ ਕਰਕੇ ਹੋਰ ਅਗਲੀ ਤਫਤੀਸ਼ ਕਰਾਂਗੇ।